ਤਿੰਨ ਕਸ਼ੇਰੇ ਮੇਰੇ ਖੂਨ ਨਾਲ ਲਤਪਤ ਹੋ ਗਏ ਮੈਂ ਖਾ ਭਾਜੀ ਪਿੱਛੇ ਤਾਂ ਦੇਖਿਆ ਨਹੀਂ ਜਾ ਰਿਹਾ ਘਮਾਲਾ ਸਾਹਿਬ ਤੋਂ ਲੈ ਕੇ ਕੇਸਾਂ ਤੋਂ ਲੈ ਕੇ ਭਾਈ ਸੰਦੀਪ ਸਿੰਘ ਸਣੀ ਨੇ ਲੂੰ ਕਟੇ ਖੜੇ ਕਰਨ ਵਾਲੀ ਗੱਲ ਸਾਰੀ ਸਾਹਮਣੇ ਦੱਸੀ ਜਿਸ ਤਰੀਕੇ ਨਾਲ ਉਹਨਾਂ ਨੇ ਕੰਨੋ ਫੇ ਫੇਕੇ ਰੱਖਣ ਦੀ ਕੋਸ਼ਿਸ਼ ਕੀਤੀ ਆਪਾਂ ਆਪਾਂ ਕਸ਼ੇਰੇ ਚੋੜਦੇ ਆ ਨਾ ਉਸ ਤਰੀਕੇ ਨਾਲ ਆਪਾਂ ਉਹਨਾਂ ਦਾ ਖੂਨ ਮਿਚੜਿਆ ਪਲੀਜ਼ ਮਾਫਲਾ ਰੱਖੋ ਇਹ ਬੜਾ ਮੈਨੂੰ ਮੈਂ ਤਾਂ ਉਹਨਾਂ ਕਹਾਂ ਮੈਂ ਇੱਕ ਕੱਲ ਜ਼ਰੂਰ ਕਹਾਂਗਾ ਮਾਨ ਸਾਹਿਬ ਬੈਠੇ ਨੇ ਹੁਣ ਜਥੇਦਾਰ ਹਮਾਰਾ ਸਰਬ ਦੇ ਫਾਦਰ ਸਾਹਿਬ ਬੈਠੇ ਨੇ ਮੈਂ ਇੱਕ ਮੈਂ ਦੋਵੇਂ ਭਰਾ ਹੀ ਇਮੋਸ਼ਨਲ ਹੋ ਗਏ ਨੇ ਮੈਂ 2007 ਦਾ ਪਾਸੋਂ ਪਾ ਇਹ ਪਹਿਲੀ ਦਫਾ ਹੋਇਆ ਵੀ ਜਦੋਂ ਅਨਵੇਲੇਬਲ ਕੋਰਸ ਵੀ ਆਰਡਰ ਕਰਨਾ ਵੀ ਤੁਸੀਂ ਉਹਨਾਂ ਨੂੰ ਬੋਡੀ ਨੂੰ ਮੈਡੀਕਲ ਚੈੱਕਅਪ ਕਰਾਓ ਦੋਨੋਂ ਹਟਾਤੇ ਉਹ ਕੰਪਲੈਂਸ ਕਰਨ ਦੀ ਬਜਾਏ ਮੈਂ ਕਾਲ ਕੀਤੀ ਤੇ ਜਿਹੜੇ ਅੱਜ ਉਹਨਾਂ ਨੂੰ ਪ੍ਰੋਡਕਸ਼ਨ ਫਰੰਟ ਤੇ ਲੈ ਕੇ ਆਉਣਾ ਸੀ ਸਵੇਰੇ 10 ਵਜੇ ਕੋਰਸ ਹਾਜ਼ਰ ਕਰਨਾ ਸੀ ਨਾ ਅੱਜ ਕੀਤੀ ਜਿਹਦਾ ਮੈਂ ਜਾ ਕੇ ਸੱਚੀ ਮੁੱੱਚੀ ਆਪਣੀ ਅੱਖੀਂ ਵੇਖਿਆ ਕਿ 1 ਵਜੇ ਜਾਂ 10 ਵਜੇ ਤੁਸੀਂ ਕੋਰਟ ਚ ਪੇਸ਼ ਕਰਨਾ ਸੀ 1 ਵਜੇ ਤੱਕ ਤਾਂ ਤੁਸੀਂ ਉਹਨਾਂ ਨੂੰ ਜੇਲ੍ਹ ਦੀ ਬੈਰ ਵਿੱਚ ਰੱਖਿਆ ਜਿਸ ਦਿਨ ਦਾ ਮਾਮਲਾ ਹੋਇਆ ਮਾਨਸ ਸਿੰਘ ਮੈਂ ਹਾਈ ਕੋਰਟ ਛੱਡ ਕੇ ਮੈਂ ਪਟਿਆਲਾ ਗਿਆ ਜਾਂ ਸੀ ਵੀ ਸਿੱਖ ਪਰਿਵਾਰਾਂ ਦੀ ਯਾਰ ਜਿਹੜਾ ਅਤਿਗੜ ਸਾਹਿਬ ਨੂੰ ਬਲੌਕ ਕਰਦੇ ਆ ਜਿਹ ਟੈਕਸ ਛੋਟੇ ਸਾਹਿਬਜਾਦਾਂ ਦੇ ਨਾਲ ਇਸ ਲੈਵਲ ਦੇ ਤਸੱਦਦ ਹੋਏ ਇੱਕ ਚੀਜ਼ ਜਿਹੜੀ ਸਭ ਤੋਂ ਪੇਨਫੁਲ ਸੀ ਹੋਏ ਸੀ ਅਸੀਂ ਜੋਤ ਸਾਹਿਬ ਨੇ ਸਾਡਾ ਚਾਰ ਬਕਿੱਲਾਂ ਦਾ ਆਰਡਰ ਪਾਸ ਕੀਤਾ ਤੁਸੀਂ ਇੱਕ ਚੀਜ਼ ਰੱਖੋ ਕਿ ਕਿਸ ਹੱਦ ਤੱਕ ਹਾਲਾਤ ਪਹੁੰਚੇ ਨੇ ਵੀ ਅਸੀਂ ਜੇਕਰ ਮੈਨੂੰ ਕਿਤੋਂ ਕਿਸੇ ਪੋਰਟ ਤੋਂ ਮੈਨੂੰ ਪਰਮਿਸ਼ਨ ਲੈਣ ਦੀ ਲੋੜ ਦੀ ਜੇਕਰ ਮੇਰੇ ਕੋਲ ਲਾਇਸੈਂਸ ਮੈਨੂੰ 바ਰ ਕੌਂਸਲ ਨੇ ਦਿੱਤਾ ਹੈ ਤਾਂ ਮੈਂ ਕਿਸੇ ਵੀ ਕੇਸ ਤੇ ਡਿਊਰੋ ਦੀ ਕੌਨਸਲਟਿੰਗ ਇਨਵੈਸਟੀਗੇਸ਼ਨ ਹੌਨ ਕੋਰਪਸ ਆਫ ਇਨਵੈਸਟੀਗੇਸ਼ਨ ਤੇ ਜੁਡੀਸ਼ੀਅਲ ਮੋਕਪਸ ਸਿਰਫ ਆਪਣਾ ਜਾ ਕੇ ਮੈਂ ਵਕਾਲਤਨਾਮਾ ਦੇ ਆਪਣਾ ਨਾਮ ਦੱਸਣਾ ਤੇ ਮੈਨੂੰ ਬੁਲਾਉ ਦਾ ਫਰਜ਼ ਹੈ ਪਰ ਇਸ ਕੇਸ ਚ ਮੈਨੂੰ ਆਨਰੇਬਲ ਕੋਰਟ ਤੋਂ ਆਰਡਰ ਅਬਟੇਨ ਕਰਨਾ ਪਿਆ ਹੈ ਮੈਂ ਆਰਡਰ ਲਿਆ ਮੈਨੂੰ ਵੇਟ ਕਰਾਇਆ ਗਿਆ ਸਿਰਫ 바ਰ ਖਲਾ ਰਿਆ ਧੋਪ ਚ ਵੀ ਇਹਨੂੰ ਜਲੇਲ ਕਰਨਾ ਤਾਂ ਜੋ ਥੋਪਾਸ ਚਲੇ ਜਾਣਾ ਜੇਲ ਸੁਪਰਡੈਂਟ ਸਾਹਿਬ ਨੂੰ ਮੈਂ ਫੋਨ ਕੀਤਾ ਮੈਂ ਕਹਾਂ ਜੇਲ ਸੁਪਰੀਂਟ ਸਾਹਿਬ ਮੈਂ ਆਇਆ ਮੇਰੀ ਲੋਫਲ ਕਪੈਸਿਟੀ ਮੈਨੂੰ ਮਿਲਾਓ ਮੈਨੂੰ ਤੁਸੀਂ ਕਿਉਂ ਨਹੀਂ ਮਿਲਾਉਂਦੇ ਰਹੇ ਕਹਿੰਦਾ ਜੀ 5 ਮਿੰਟ ਦੇ ਦਿਓ ਹਜੇ ਥੋੜੀ ਜਿਹੀ ਆਰਡਰ ਦੀ ਕਲੈਰਿਟੀ ਕਰ ਦਿਆਂ ਪਈ ਔਰ ਡੇਢ ਵਜਨ ਦਾ ਹੀ ਸੀ ਮਿੰਟ ਲੱਗੇ ਪਿੱਛੇ 6 ਹੁਣ 6 ਮਿੰਟ ਚ ਮੈਂ ਕੀ ਮੁਲਾਕਾਤ ਕਰਾਂ ਸ਼ਾਮ ਦਾ ਵੇਲਾ ਹੋ ਚੁਕਿਆ ਹੈ ਔਰ ਉਗੇ ਵਕੀਲ ਕਮਨ ਬ੍ਰਦਰਸ ਜੋ ਇਸ ਪੂਰੇ ਮਾਮਲੇ ਨੂੰ ਹੈਂਡਲ ਕਰ ਰਹੇ ਨੇ ਸੰਦੀਪ ਸਿੰਘ ਸੰਨੀ ਦਾ ਕੇਸ ਵੇਖ ਰਹੇ ਨੇ ਉਹ ਇੱਥੇ ਪਹੁੰਚੇ ਹੋਏ ਆ ਸੰਦੀਪ ਸਿੰਘ ਸੰਨੀ ਦੇ ਨਾਲ ਉਹਨਾਂ ਨੇ ਆਪ ਮੁਲਾਕਾਤ ਕੀਤੀ ਹੈ ਤੇ ਕੀ ਕੁਝ ਹਾਲ ਉਹ ਦੱਸ ਰਹੇ ਨੇ ਸੰਦੀਪ ਸਿੰਘ ਸੰਨੀ ਦਾ ਇਸ ਵੇਲੇ ਕੀ ਕੁਝ ਹੈ ਉਹ ਸੁਣਦੇ ਹਾਂ ਮੈਂ ਸਭ ਤੋਂ ਪਹਿਲਾਂ ਫਤਰੀ ਸਾਂਝ ਪਾਈ ਹੈ ਜੀ ਸ਼੍ਰੀ ਵਾਇਰੂ ਜੀ ਕਾ ਖਾਲਸਾ ਸ਼੍ਰੀ ਵਾਇਰੂ ਜੀ ਕੀ ਫਤਗੋ ਸੋ ਮੈਂ ਦੇਖੋ ਵੈਸੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਮੁਕੰਦ ਕਰਦੇ ਹਾਂ ਸੋ ਮੈਨੂੰ ਲੱਗਦਾ ਕਿ ਸਾਡਾ ਜੇਕਰ ਅਸੀਂ ਆਪਣੀ ਡਿਊਟੀ ਦੀ ਗੱਲ ਕਰੀਏ ਤਾਂ ਸਾਡੀ ਡਿਊਟੀ ਸਾਡੀਆਂ ਅਨੋਬਲ ਕੋਰਸ ਦੇ ਵਿੱਚ ਹੈ ਪਰ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਅਸੀਂ ਵਕੀਲ ਬਾਅਦ ਚ ਪਹਿਲਾਂ ਅਸੀਂ ਆਪਣੇ ਸਿੱਖ ਕੌਮ ਦੇ ਨਾਲ ਅਸੀਂ ਖੜੇ ਆ ਸੋ ਇਹਦੇ ਕਰਕੇ ਮੈਂ ਸਟਾਰਟਿੰਗ ਇਸ ਗੱਲ ਦੇ ਉੱਪਰ ਕਰੂੰਗਾ ਕਿ ਦੇਖੋ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਐਂਡ ਰੀਅਲੀ ਵੈਰੀ ਸ਼ੇਮਫੁਲ ਐਕਟ ਮੈਂ ਕਹਿ ਸਕਦਾ ਹਾਂ ਮੈਂ ਸਟਾਰਟਿੰਗ ਆ ਜਿਸ ਗੱਲ ਦੇ ਉੱਪਰ ਕਰੂੰਗਾ ਕਿ ਜੋ ਵੀ ਇਨਸੀਡੈਂਟਸ ਇੱਥੇ ਹੋਏ ਹੈ ਦੇਖੋ ਮੈਂ ਭਾਈ ਸੰਦੀਪ ਸਣੀ ਦੀ ਜਕਰ ਗੱਲ ਕਰੀਏ ਤਾਂ ਅੰਡਰ ਟ੍ਰਾਇਲ ਸੀਗੇ ਤੇ 16 ਜੁਲਾਈ 2023 ਤੋਂ ਭਾਈ ਸਾਹਿਬ ਨੂੰ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ ਇਸ ਜੇਲ੍ਹ ਦੇ ਵਿੱਚ ਕਨਵਰਟ ਕੀਤਾ ਹੈ ਸਾਡੀਆਂ ਜੇਲ੍ਹ ਅਥਾਰਟिटीज ਨੇ ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਦੇਖੋ ਕੋਈ ਵੀ ਸਵਾ ਕੋ 2 ਸਾਲ ਦਾ ਕੋਈ ਵੀ ਉਹਨਾਂ ਦੀ ਕੋਈ ਡਿਸਪਿਊਟ ਕੋਈ ਅਲਟਰਕੇਸ਼ਨ ਮਾਨ ਸਾਹਿਬ ਇਹਨੇ ਬਹੁਤ ਬਹੁਤ ਮੈਂ ਉਹਨਾਂ ਨੂੰ ਮੈਂ ਇਸ ਗਲਤੀ ਬਤਾਈ ਦਣਾ ਕਿ ਮਾਨ ਸਰ ਨੇ ਜਿੱਥੇ-ਜਿੱਥੇ ਵੀ ਤੱਕਾ ਹੋਇਆ ਉੱਥੇ ਜਾ ਕੇ ਹਾ ਦਾ ਨਾਰਾ ਮਾਰਿਆ ਹੈ ਮੈਂ ਇਹ ਕਹੂੰਗਾ ਕਿ ਕੋਈ ਵੀ ਡਿਸਪਿਊਟ ਕੋਈ ਆਲਟਰਕੇਸ਼ਨ ਭਾਈ ਸੰਦੀਪ ਸਿੰਘ ਸਾਨੀ ਦੇ ਸਾਹਮਣੇ ਨਹੀਂ ਆਈ ਚਲੋ ਜਿਹੜੇ ਦੂਸਰੇ ਕੋਈ ਐਨਕਾਉਂਟਰ ਕੇਸ ਚ ਫੇਕ ਐਨਕਾਉਂਟਰ ਕੇਸ ਦੇ ਵਿੱਚ ਤਿੰਨ ਪੁਲਿਸ ਅਫੀਸ਼ੀਅਲਸ ਕਨਵਿਕਟਡ ਨੇ ਔਰ ਕੂਪਸ ਵੱਲੋਂ ਕਨਵਿਕਟ ਕੀਤਾ ਗਿਆ ਨੇ ਸੋ ਉਹਨਾਂ ਦੇ ਨਾਲ ਜੋ ਹਾਦਸਾ ਹੋਇਆ ਸਬਸੀਕੁਐਂਟਲੀ ਰੂਲ ਆਪ ਕਰਾਂਗੇ ਪਰ ਐਫ ਆਈ ਆਰ ਤ੍ਰਿਪੜੀ ਪੁਲਿਸ ਸਟੇਸ਼ਨ ਵੱਲੋਂ ਅਰਾਧਾ ਕਤਲ ਭਾਈ ਸੰਦੀਪ ਸਿੰਘ ਸਣੀ ਦੇ ਖਿਲਾਫ ਦਰਜ ਕੀਤਾ ਗਿਆ। ਸ਼ੋਕੀ ਇਨਸਟੀਗੇਸ਼ਨ ਸੀ ਭਾਈ ਸਾਹਿਬ ਨੂੰ ਪਹਿਲੀ ਗੱਲ ਸਭ ਤੋਂ ਵੱਡਾ ਸਵਾਲ ਹੈ ਲੀਗਲ ਗੱਲ ਕਰਾਂਗੇ ਕਿ ਕੀ ਫੇਕ ਇਨਕਾਊਂਟਰ ਕੇਸਿਸ ਜਿਹੜੇ ਕੁਝ ਲੋਕ ਨੇ ਕੀ ਉਹਨਾਂ ਨੂੰ ਸੈਪਰੇਟ ਤੌਰ ਦੇ ਉੱਪਰ ਸਪੈਸੀਫਿਕ ਅਥਾਰਟिटीज ਨੇ ਤੁਸੀਂ ਸੈਪਰੇਟ ਰੱਖੋ ਹਾਊ ਇਟ ਕੈਨ ਪੋਸੀਬਲ ਵੀਰ ਉਹ ਇਕੱਠੇ ਕਿਵੇਂ ਕੀਤੇ ਗਏ ਬਹੁਤ ਵੱਡੇ ਸਵਾਲ ਨੇ ਕੀ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ ਮੈਨੂੰ ਲੱਗਦਾ ਸ਼ਾਇਦ ਜੇਲ੍ਹ ਅਥਾਰਟिटीज ਦਾ ਹਾਲਾ ਅਫੀਸਰ ਜਿਆਦਾ ਚੰਗੇ ਬਿਹਤਰ ਤਰੀਕੇ ਨਾਲ ਦੱਸ ਸਕਦੇ ਨੇ ਸੋ ਮੈਂ ਗੱਲ ਕਰਦਾ ਹਾਂ ਕਿ ਉਸ ਦਿਨ ਮੈਂ ਹਜੇ ਉਹ ਵੀ ਮੈਡੀਕਲ ਦੇ ਉੱਪਰ ਨਹੀਂ ਜਾਣਾ ਸੋ ਸਬਸੀਕੁਐਂਟਲੀ ਪੱਤਾ ਇੱਕ ਦਿੱਤਾ ਹੈ 233 ਨੰਬਰ ਉਹਦੇ ਵਿੱਚ ਮੈਡੀਕਲ ਕੇਅਰ ਉਹਨਾਂ ਤਿੰਨਾਂ ਰਿਟਾਇਰਡ ਪੁਲਿਸ ਅਫੀਸਰਜ਼ ਨੂੰ ਦਿੱਤੀ ਗਈ ਹੈ ਕਿ ਸਾਨੂੰ ਕਨਸਟੀਟਿਊਸ਼ਨਲ ਅਧਿਕਾਰ ਨਹੀਂ ਸੀ ਆਰਟੀਕਲ 21 ਰਾਈਟ ਟੂ ਲਾਈਫ ਕਹਦੇ ਏ right to life ਇਸ ਕਰਕੇ ਬਣਾਇਆ ਹੈ ਵੀ ਜੇਕਰ ਕੋਈ ਵੀ ਭਾਵੇਂ ਅੰਡਰ ਟ੍ਰਾਇਲ ਹੈ ਭਾਵੇਂ ਕਨਵਿਕਟਡ ਹੈ ਉਹਦੇ ਰਾਈਟਸ ਜਿਹੜੇ ਨੇ ਉਹ ਭਾਵੇਂ ਤੁਸੀਂ ਉਹਨੂੰ ਜੁਡੀਸ਼ੀਅਲ ਇਨਸਟੇਲ ਲੋਕਅਪ ਚ ਕਰ ਲਿਆ ਪਰ ਰਾਈਟਸ ਕਿਤੇ ਨਾ ਕਿਤੇ ਸਾਡੇ ਜਿਹੜੇ ਨੇ ਉਹ ਸਟੈਂਡ ਕਰਦੇ ਨੇ ਉਹ ਭਾਵੇਂ ਅਸੀਂ ਅਜੇ ਲੋਕਅਪ ਦੇ ਵਿੱਚ ਵੀ ਗਏ ਆ ਸੋ ਕਿਉਂ ਤੁਸੀਂ ਉਹਨਾਂ ਨੂੰ ਕੋਈ ਮੈਡੀਕਲ ਕੇਅਰ ਇਹ ਗੱਲ ਪ੍ਰਾਇਮਰ ਸਾਹਮਣੇ ਆਈ ਕਿ ਤੁਸੀਂ ਉਹਨਾਂ ਤਿੰਨਾਂ ਨੂੰ ਮੈਡੀਕਲ ਕੇਅਰ ਦਿੱਤੀ ਐਕਸਟਰਾ ਮੈਡੀਕਲ ਕੇਅਰ ਦੇ ਲਈ ਜੰਗੜਾ ਹਸਪੀਟਲ ਪਟਿਆਲੇ ਭੇਜਤਾ ਰੀਅਲੀ ਬਿਲਕੁਲ ਠੀਕ ਇਤਾਂ ਉਹਨੂੰ ਭੇਟਣਾ ਚਾਹੀਦਾ ਸੀ ਪਰ ਮੇਰਾ ਸਵਾਲ ਇਸ ਗੱਲ ਦਾ ਹੈ ਕਿ ਭਾਈ ਸੰਦੀਪ ਸਣੀ ਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ ਪਰ ਮੈਂ ਜਿੰਨੀ ਗੱਲ ਕਹਾਂਗਾ ਮੈਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਕਰਾਂਗਾ ਕੋਈ ਵੀ ਗੱਲ ਪੈਰਾਮੀਟਰਸ ਤੋਂ ਬਾਹਰ ਜਾ ਕੇ ਨਹੀਂ ਕਰਾਂਗਾ ਸੋ 10 ਤਰੀਕ ਤੋਂ ਲੈ ਕੇ 12 ਤਰੀਕ ਨੂੰ ਕਿਸੇ ਐਡਵੋਕੇਟ ਸਾਹਿਬ ਨੂੰ ਕਿਸੇ ਪਰਿਵਾਰ ਨੂੰ ਮਿਲਣ ਦੀ ਜਕਰ ਨਹੀਂ ਪਰਮਿਸ਼ਨ ਦਿੱਤੀ ਤਾਂ ਫੇਰ ਜਾ ਕੇ ਅਸੀਂ ਆਨਰੇਬਲ ਕੋਰਟ ਤੋਂ ਜਾ ਕੇ ਦਰਵਾਜ਼ਾ ਖੜਕਾਇਆ ਫਿਰ ਉਹਨਾਂ ਨੇ ਜੇ ਹੁਣ ਆਪਾਂ ਗੱਲ ਨੂੰ ਕੰਡੇ ਕਨ ਥੋੜਾ ਸ਼ੋਰ ਕਰੀਏ ਕੱਲ ਉਹਨਾਂ ਨੇ ਇੱਕ ਆਰਡਰ ਪਾਸ ਕਰਤਾ ਕਿ ਤੁਸੀਂ ਇਮੀਡੀਏਟਲੀ ਭਾਈ ਸੰਦੀਪ ਸਾਣੀ ਨੂੰ ਮੈਡੀਕਲ ਐਗਜ਼ਾਮਿਨ ਕਰਾਓ ਤੁਸੀਂ ਜਾ ਕੇ ਰਜਿੰਦਰਾ ਹਸਪੀਟਲ ਦੇ ਵਿੱਚ ਐਸ ਐਮਓ ਸਾਭ ਦੀ ਇੱਕ ਵਾਈ ਦੇ ਵਿੱਚ ਡਾਕਟਰਸ ਦਾ ਪੈਨਲ ਬਿਠਾਇਆ ਬੋਰਡ ਬਿਠਾਇਆ ਹੈ ਦੇਖੋ ਮੈਂ ਇੱਕ ਚੀਜ਼ ਜ਼ਰੂਰ ਕਹਾਂਗਾ ਕਿ ਡਾਕਟਰਸ ਦੇ ਪੈਨਲ ਦੇ ਵਿੱਚ ਜਾਂ ਬੋਰਡ 'ਚ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਉਣ ਦੀ ਬਜਾਏ ਸਰੀਏ ਇਟਸ ਵੈਰੀ ਅਨਫੋਰਚੂਨੇਟ ਅਗੇਨ ਆਈ ਏਮ ਯੂਜ਼ਿੰਗ ਦਾ ਵਰਡ ਕਿਉਂ ਕਰਿਆ ਕਿਉਂਕਿ ਉਹਨਾਂ ਨੂੰ ਪਬਲਿਕ ਕੋਰਟ ਨੇ ਆਰਡਰ ਪਾਇਆ ਕਿ ਯਾਰ ਤੁਸੀਂ ਇਹਨਾਂ ਨੂੰ ਮੈਡੀਕਲ ਐਗਜ਼ਾਮਿਨ ਕਰਾਓ ਤਾਂ ਜੋ ਜਿਹੜਾ ਵੀ ਕੋਈ ਤਸੱਦਦ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਵੇ ਰੂਲ ਆਊਟ ਹੋਵੇ ਫਾਈਂਡ ਆਊਟ ਹੋਵੇ ਉਹਨਾਂ ਨੂੰ ਜਾ ਕੇ ਇਸ ਸਟੇਟੋਪੇ ਮੈਡੀਕਲ ਉਹਨਾਂ ਨੂੰ ਸਾਰਾ ਐਗਜ਼ਾਮਿਨ ਕਰਦੇ ਉਹਨਾਂ ਨੂੰ ਜਾ ਕੇ ਸੰਗਰੂਰ ਡਿਸਟ੍ਰਿਕਟ ਜੇਲ ਸੈਂਟਰਲ ਜੇਲ੍ਹ ਚੋਂ ਕੱਢ ਕੇ ਸੰਗਰੂਰ ਡਿਸਟ੍ਰਿਕਟ ਜੇਲ੍ਹ ਜਾ ਕੇ ਟਰਾਂਸਫਰ ਕੀਤਾ ਗਿਆ ਹੈ। ਹੁਣ ਇਹ ਆਰਡਰਸ ਕਿਨੇ ਪਾਸ ਕੀਤੇ ਨੇ? ਆਲਾ ਆਫੀਸਰਸ ਨੇ, ਡੀਜੀਪੀ, ਏਡੀਜੀਪੀ, ਜੇਲ੍ਹਸ ਨੇ ਕੀਤੇ, ਡੀਆਈਜੀ ਜੇਲ੍ਹਸ ਨੇ ਕੀਤੇ ਕਿ ਉਹਨਾਂ ਨੇ ਕਿਹਾ ਹੁਣ ਸਾਡੇ ਉੱਥੇ ਰਿਪਲਾਈ ਕੀ ਦੇ ਰਹੇ ਨੇ ਕੋਰਟ 'ਚ। ਕਹਿੰਦੇ ਜੀ ਅਸੀਂ ਤਾਂ ਨਹੀਂ ਮੈਡੀਕਲ ਅਸੀਂ ਉਹਨਾਂ ਦਾ ਐਗਜ਼ਾਮਿਨ ਕਰ ਰਹੇ ਕਿਉਂਕਿ ਹੋ ਸਕਦਾ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋਵੇ। ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਕੀ ਸਾਈਕੋ ਸੈਂਟਰਲ ਜੇਲ ਪਟਿਆਲਾ ਤੋਂ ਜਿੰਦਰਾ ਹਸਪੀਟਲ ਤੱਕ ਜਾਣ ਨੂੰ ਲਾਅ ਐਂਡ ਆਰਡਰ ਡਿਸਟਰਬ ਹੋ ਸਕਦਾ ਹੈ ਕੀ ਤੁਸੀਂ ਵੀ ਨਹੀਂ ਦੱਸੋ ਵੀ ਇੱਥੋਂ ਸਗਰੂਰ ਜੇਲ ਤੇ ਲੈ ਕੇ ਜਾਣ ਤੱਕ ਲਾਅ ਐਂਡ ਆਰਡਰ ਡਿਸਟਰਬ ਨਹੀਂ ਸੀ ਹੋਇਆ ਜਦੋਂ ਅਸੀਂ ਕੱਲ ਫਿਰ ਦੁਪਹਿਰੇ 2 ਵਜੇ ਕਿਉਂਕਿ ਮੈਂ ਵੀ ਇੱਕ ਤਈਆ ਮਾਰ ਲਿਆ ਸੀ ਮੈਂ ਆਪਣੇ ਵਕੀਲਾਂ ਨੂੰ ਕਿਹਾ ਮੈਂ ਕਿਹਾ ਯਾਰ ਅੱਪੇ ਇੱਕ ਗੱਲੇ ਮੈਂ ਕਿਹਾ ਹੁਣ ਜਿੱਥੇ ਆਪਾਂ ਖੜੇ ਆ ਨਾ ਹਿਲਣਾ ਨਹੀਂ ਮੈਂ 2 ਵਜੇ ਵਕੀਲਾਂ ਦੀ ਪਰਮਿਸ਼ਨ ਦੀ ਐਪਲੀਕੇਸ਼ਨ ਅਸੀਂ ਜਦੋਂ ਅਨਰੇਬਲ ਕੋਰਟ ਦੇ ਵਿੱਚ ਜਾ ਰਹੇ ਹਾਂ ਵੀ ਸਾਨੂੰ ਤਾਂ ਐਟਲੀਸਟ ਫੈਮਿਲੀ ਮੈਂਬਰਸ ਨੂੰ ਪਰਮਿਸ਼ਨ ਦਵੋ ਤੇ ਉੱਥੇ ਜਾ ਕੇ ਸਾਹਮਣੇ ਗੱਲ ਆਈ ਕਿ ਜੇ ਸਾਡੇ ਵਾਸਤੇ ਰੀਅਲੀ ਇਟਸ ਵੈਰੀ ਸ਼ੌਕਿੰਗ ਕਿ ਪਤਾ ਲੱਗਿਆ ਕਿ ਉਹ ਤਾਂ ਯਾਰ ਉਹਨਾਂ ਦੀ ਤਾਂ ਜੇਲ੍ਹ ਟਰਾਂਸਫਰ ਕਰਤੀ ਮੈਨੂੰ ਇਹ ਦੱਸਿਆ ਜਾਵੇ ਇੱਕ ਸਵਾਲ ਹੀ ਬਹੁਤ ਵੱਡਾ ਇਸ ਸਿਸਟਮ ਤੇ ਅਸੀਂ ਕਰ ਸਕਦੇ ਹਾਂ ਹਰ ਬੰਦੇ ਨੂੰ ਰਾਈਟ ਦੇ ਬੋਲਣ ਦਾ ਕਿ ਕੀ ਅਨਰੇਬਲ ਕੋਰਟ ਨੇ ਜਦੋਂ ਸਵੇਰੇ 10:30 ਵਜੇ ਆਰਡਰ ਕਰਤਾ ਸੀ ਸੁਪਰਡੈਂਟ ਜੇਲ੍ਹ ਪਟਿਆਲਾ ਨੂੰ ਆਰਡਰ ਸੀ ਕਿ ਤੁਹਾਡੀ ਕੰਪਲੈਂਸ ਕਰਨੇ ਬਣਦੀ ਸੀ ਕਿ ਨਹੀਂ ਬਣਦੀ ਸੀ ਕੀ ਫਿਰ ਮੈਂ ਇਥੋਂ ਕੀ ਅਸੀਂ ਲਈਏ ਇਥੋਂ ਕੀ ਸਾਨੂੰ ਦਿਖ ਰਿਹਾ ਹੈ ਕਿ ਜੋ ਤੁਸੀਂ ਤਸੱਦਦ ਘਟਾਇਆ ਸੀ ਜੋ ਬਰੂਟੈਲਿਟੀ ਕੀਤੀ ਸੀ ਸਾਨੂੰ ਇਹ ਦਿਖ ਰਿਹਾ ਹੈ ਕਿ ਉਸ ਬਰੂਟੈਲਿਟੀ ਨੂੰ ਛਪਾਉਣ ਲਈ ਉਹਨਾਂ ਦੀ ਜੇਲ੍ਹ ਟਰਾਂਸਫਰ ਕਰਕੇ ਤੇ ਉਹਨੂੰ ਸਗਰੂਹ ਛੱਡਿਆ ਗਿਆ ਅਸੀਂ ਫਿਰ ਕਿਉਂਕਿ ਲੀਗਲ ਪੈਰਾਮੀਟਰਸ ਤੇ ਰਹਿ ਕੇ ਗੱਲ ਕਰਾਂਗੇ ਅਸੀਂ ਐਪਲੀਕੇਸ਼ਨ ਪੁਟ ਅਪ ਕੀਤੀ ਵੀ ਇਮੀਡੀਏਟਲੀ ਜੇਲ੍ਹ ਸੁਪਰਡੈਂਟ ਸੰਗਰੂਹ ਰੂਟ ਐਕਟ ਕਰੋ ਵੀ ਪ੍ਰੋਡਕਸ਼ਨ ਗ੍ਰੈਂਟ ਤੇ ਸਵੇਰੇ 10 ਵਜੇ ਕੋਰਟ ਤੇ ਲੈ ਕੇ ਹੋਣ ਤੇ ਫਿਰ ਉਹਨਾਂ ਦਾ ਮੌਜਨਾ ਕਰਾਇਆ ਜਾਵੇ ਰਾਈਟਲੀ ਜੱਜ ਸਾਹਿਬ ਨੇ ਫੇਰ ਆਰਡਰ ਕੀਤਾ ਜੇਲ ਸੁਪਰਡੈਂਟ ਨੂੰ 3:30 ਵਜੇ ਨਾਲ ਸ਼ਿਵਰਾਜ ਬੌਮਾ ਜਰਾ ਕਮਲ ਅਰਿਆ ਅਸੀਂ ਸਾਰੇ ਇਕੱਠੇ ਕੋਕਵੀਂ ਟੀਮ ਸਾਰੀ ਸੀਗੀ ਸੋ ਉਹਨਾਂ ਨੇ ਜੱਜ ਸਾਹਿਬ ਨੇ ਲੇਟ ਇਵਨਿੰਗ ਇੱਕ ਆਰਡਰ ਪਾਸ ਕੀਤਾ ਕਿ ਸਵੇਰੇ 10 ਵਜੇ ਮੇਰੇ ਕੋਲ ਥੇ ਲਿਆ ਕੇ ਹਾਜ਼ਰ ਕਰੋ ਤਾਂ ਜੋ ਮੈਂ ਫਦਰ ਜਿਹੜਾ ਉਹਦਾ ਤੁਸੀਂ ਕਹਿੰਦੇ ਹੋ ਲੀਗਲ ਉਹਨਾਂ ਜਿਹੜੇ ਰੈਮਡੀਜ਼ ਨੇ ਉਹ ਵੇਲ ਕਰ ਸਕਾਂ ਤਾਂ ਜੋ ਅਸੀਂ ਮੌਈਨਾ ਕਰਾ ਸਕੀਏ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿਕਲਦੇ ਸੋ ਸਵੇਰੇ ਫਿਰ 10 ਵਜੇ 9:30 ਵਜੇ ਮੈਂ ਲੋਰਡਾ ਵੀ ਅਸੀਂ ਆਪਣੀ ਟੀਮ ਲੈ ਕੇ ਅਸੀਂ ਆਨਰੇਟਰ ਕੋਰਟ ਦੇ ਵਿੱਚ ਆ ਗਏ ਪਰ ਸਬਸਿਕਵੈਂਟਲੀ ਰੀਅਲੀ ਅਗੇਨ ਵੈਰੀ ਅਨਫੋਰਚੂਨੇਟ ਕਿ 10:30 ਵਜੇ ਤੱਕ ਮੰਨ ਲਓ ਕਿ ਸਪਰਟੈਂਟ ਜੇਨ ਸੰਗਰੂਰ ਨੇ ਮੈਨੂੰ ਨਹੀਂ ਪਤਾ ਹੁਣ ਦੇ ਪਿੱਛੇ ਕੀ ਰੀਜਨਸ ਨੇ ਉਹਨਾਂ ਨੂੰ ਕੋਰਟ ਦੇ ਵਿੱਚ ਲਿਆ ਕੇ ਪ੍ਰੋਡਿਊਸ ਕਰਨ ਦੀ ਬਜਾਏ ਉਹਨਾਂ ਨੂੰ ਸ਼ੌਦ ਨੂੰ ਜੇਲ੍ਹ ਛਡਖਣਾ ਹੀ ਬਿਹਤਰ ਸਮਝਿਆ ਹੁਣ ਇਹਦੇ ਉੱਤਰ ਕੀ ਨੇ ਇਸ ਗੱਲ ਤੇ ਮੈਂ ਕੀ ਸਮਝਾਂ ਇਸ ਗੱਲ ਤੇ 10:30 ਵਜੇ ਜੱਟ ਸਾਹਿਬ ਨੇ ਫਿਰ ਵੀਸੀ ਕਹਿੰਦੇ ਵੀ ਫਿਰ ਆਪਾਂ ਉਹ ਵੀਸੀ ਲੈਨੇ ਆ ਔਰ ਵੀਸੀ ਤੇ ਜਦੋਂ ਉਹਨਾਂ ਨੂੰ ਲਿਆ ਭਾਈ ਸੰਦੀਪ ਸਿੰਘ ਸਣੀ ਨੇ ਲੋង ਕੱਡੇ ਖੜੇ ਕਰਨ ਵਾਲੀ ਗੱਲ ਸਾਰੀ ਸਾਹਮਣੇ ਦੱਸੀ ਗਏ ਭਾਈ ਸੰਦੀਪ ਸਿੰਘ ਸਣੀ ਨੇ ਦੱਸਿਆ ਜੱਟ ਸਾਹਿਬ ਨੂੰ ਦੱਸਿਆ ਔਰ ਮੈਂ ਨਹੀਂ ਗੱਲ ਕਰ ਰਿਹਾ ਇਹ ਚੀਜ਼ ਸਾਰੀ ਸਟੇਟਮੈਂਟ ਰਿਕਾਰਡ ਹੋ ਗਈ کورٹ ਚ ਜਿੱਥੇ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਇਸ ਲੈਵਲ ਦਾ ਤਸੱਦਦ ਢਟਾਇਆ ਹੈ ਮੇਰੇ ਨਾਲ ਬਰੋਟੈਲਿਟੀ ਇਸ ਲੈਵਲ ਦੀ ਕੀਤੀ ਹੈ ਔਰ ਜਦੋਂ ਦੱਸ ਰਹੇ ਸੀ ਜੱਸਾਉ ਕਹਿੰਦੇ ਕਿ ਤੁਸੀਂ ਦੱਸੋ ਕਿੱਥੇ ਕਿੱਥੇ ਤੁਸੀਂ ਕੱਪੜੇ ਤਾਰ ਕੇ ਦੱਸੋ ਜੀ। ਔਰ ਉੱਥੇ ਚਲੋ ਲੇਡੀ ਅਫੀਸਰ ਸੀਗੇ ਸਾਡੇ ਮਾਨਜੋਗ ਉਹਨਾਂ ਨੇ ਮੈਨੂੰ ਮੇਰੀ ਟੀਮ ਨੂੰ ਤੇ ਪੀਪੀ ਸਾਫ ਨੂੰ ਕਿਹਾ ਵੀ ਪੀਪੀ ਸਾਫ ਦੇਖੋ ਤੁਸੀਂ। ਔਰ ਜਦੋਂ ਉਹਨਾਂ ਨੇ ਆਪਣੇ ਠੰਡੇ ਵਸਤਨ ਤਾਰੇ ਮੈਂ ਕਹਿੰਦਾ ਮੇਰੇ ਅੰਨਾਂ ਨੂੰ ਹੱਥ ਲੱਗੇ ਦੂਹ ਘੰਟੇ ਖੜੇ ਹੋ ਗਏ ਵੀ ਕਿਸ ਤਰੀਕੇ ਨਾਲ ਜਿਹਨੂੰ ਆਪਾਂ ਕਹਿ ਦਿੰਦਾ ਵੀ ਫੇਂਕੇ ਰੱਖਤਾ ਫਿਰਕੇ। ਔਰ ਮੈਂ ਗੱਲ ਮੈਨੂੰ ਕੋਈ ਗਰੇਜ ਨਹੀਂ ਇਸ ਗੱਲ 'ਚ ਕਹਿਣ ਚਾਹੋ। ਵੀ ਸਬਸੀਕੁਐਂਟਲੀ ਉਹਨਾਂ ਦੀ ਸਟੇਟਮੈਂਟ ਰਿਕਾਰਡ ਹੋ ਗਈ। ਬਿਲਕੁਲ ਸਟ੍ਰੇਟ ਮੈਟਰ ਕੋਡ ਹੋਇਆ ਜੱਜ ਸਾਹਿਬ ਨੇ ਸਾਡਾ ਆਰਡਰ ਕੀਤਾ ਵੀ ਵਕੀਲ ਸਾਹਿਬ ਤੁਹਾਡੀਆਂ ਆਰਟੀਕਲ 22 ਲੀਗਲ ਅਸਿਸਟੈਂਸ ਮਾਲਸਾ ਬੈਠੇ ਨੇ ਬਹੁਤ ਰਿਸਪੈਕਟੇਬਲ ਨੇ ਬਹੁਤ ਕਦਰ ਇਹਨਾਂ ਦੀ ਅਹ ਉਹਨਾਂ ਕੋਲ ਸਾਡੇ ਬਹੁਤ ਮੈਂ ਸੌਰੀ ਮੈਂ ਸਾਡੇ ਸਭ ਤੋਂ ਸਾਡੀ ਮਹਾਨ ਹਸਤੀ ਸਾਡੇ ਕੌਮ ਦੀ ਜ਼ਖਦਾਰ ਹਵਾਰਾ ਸਾਹਿਬ ਦੇ ਫਾਦਰ ਸਾਹਿਬ ਮਿੱਠੇ ਨੇ ਸੁਣਕਰ ਉਹ ਨਹੀਂ ਨੇ ਉਵੇਂ ਜਿੰਨੇ ਵੀ ਤੁਸੀਂ ਸਾਰੇ ਸਾਡੇ ਲਈ ਉਹ ਨਹੀਂ ਸਾਡੇ ਅਸੀਂ ਕੌਮ ਦੇ ਹੀ ਬੰਦੇ ਆ ਕੋਈ ਉਹ ਬਾਅਦ ਜੋ ਮੈਂ ਆਪਾਂ ਕਹਿ ਦੇਣਾ ਵੀ ਕਾਲਾ ਕੋਟ ਹੈ ਤਾਂ ਸਾਰਾ ਬਾਅਦ ਹੀ ਗੁਰਨਾਉ ਦੀਆਂ ਅਸੀਂ ਵਕੀਲਾਂ ਦਾ ਦੂਸਰੀਆਂ ਤੀਸਰੀਆਂ ਗੱਲਾਂ ਨਹੀਂ ਸੋ ਮੈਂ ਗੱਲ ਨੂੰ ਕੰਟੀਨਿਊ ਕਰਦਾ ਹਾਂ ਵੀ ਉਸ ਤੋਂ ਬਾਅਦ ਅਸੀਂ ਸਾਨੂੰ ਆਨਰੇਬਲ ਕੋਰਟ ਨੇ ਕਿਹਾ ਵੀ ਆਰਟੀਕਲ 22 ਲੀਗਲ ਅਸਿਸਟੈਂਸ 41 ਡੀ ਪੜ੍ਹ ਲਓ ਤੁਸੀਂ ਪਨਾਣੇ ਕੁਰਕੂਨ ਦਾ ਮਾਨ ਸਾਹਿਬ ਨਵੇਂ ਕਾਨੂੰਨ ਚ 38 ਬੀ ਐਨ ਐਸਐਸ ਉਹ ਕਹਿੰਦੇ ਕਿ ਤੁਸੀਂ ਅਪੈਕਸ ਕੋਰਟ ਕਹਿੰਦੀ ਤੁਸੀਂ ਵਕੀਲਾਂ ਨੂੰ ਲੀਗਲ ਰੀਕੋਰਸ ਕੀ ਲੈਣਾ ਕੀ ਲੀਗਲ ਸਿਸਟੈਂਸ ਲੈਣੀ ਹੈ ਤੁਸੀਂ ਕਿਸੇ ਨੂੰ ਰੈਸਟ੍ਰੇਨ ਨਹੀਂ ਕਰ ਸਕਦੇ ਅਸੀਂ ਜੋਸ ਸਾਹਿਬ ਨੇ ਸਾਡਾ 4 ਕਿਲੋ ਦਾ ਆਰਡਰ ਪਾਸ ਕੀਤਾ ਤੁਸੀਂ ਇੱਕ ਚੀਜ਼ ਦੇਖੋ ਕਿ ਕਿਸ ਹੱਦ ਤੱਕ ਹਾਲਾਤ ਪਹੁੰਚੇ ਨੇ ਵੀ ਅਸੀਂ ਜੇਕਰ ਮੈਨੂੰ ਕਿਤੋਂ ਕਿਸੇ ਪੋਰਟ ਤੋਂ ਮੈਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਜੇਕਰ ਮੇਰੇ ਕੋਲ ਲਾਇਸੈਂਸ ਮੈਨੂੰ ਬਾਹਰ ਤੋਂ ਸਰਨੇ ਦਿੱਤਾ ਹੈ ਤਾਂ ਮੈਂ ਕਿਸੇ ਵੀ ਕੇਸ ਤੇ ਡਿਊਰਿੰਗ ਦੀ ਕੌਂਸਟੈਂਟ ਇਨਵੈਸਟੀਗੇਸ਼ਨ ਹਲ ਕੋਰਸ ਆਫ ਇਨਵੈਸਟੀਗੇਸ਼ਨ ਤੇ ਜੁਡੀਸ਼ੀਅਲ ਮੌਕਾ ਤੇ ਸਿਰਫ ਆਪਨਾ ਜਾ ਕੇ ਮੈਂ ਵਕਾਲਤਨਾਮੇ ਦਾ ਆਪਣਾ ਨਾਮ ਦੱਸਣਾ ਤੇ ਮੈਨੂੰ ਬੁਲਾਉਂਦਾ ਫਰਜ਼ੇ ਪਰ ਇਸ ਕੇਸ ਚ ਮੈਨੂੰ ਆਨਰੇਬਲ ਕੋਰਟ ਤੋਂ ਆਰਡਰ ਅਬਟੇਨ ਕਰਨਾ ਪਿਆ ਮੈਂ ਆਰਡਰ ਲਿਆ ਆਰਡਰ ਲੈ ਕੇ 1:05 ਤੇ 1 ਤੋਂ 1:30 ਦਾ ਸਾਡਾ ਆਰਡਰ ਸੀ 1:05 ਤੇ ਅਸੀਂ ਖੜੇ ਆ 30 ਮਿੰਟ ਮੈਨੂੰ ਵੇਟ ਕਰਾਇਆ ਗਿਆ ਸਿਰਫ ਬਾਹਰ ਖਲਾਰਿਆ ਧੁੱਪ ਚ ਵੀ ਇਹਨੂੰ ਜਲੀਲ ਕਰਨਾ ਤਾਂ ਕਿਥੋਂ ਵਾਪਸ ਚਲੇ ਜਾ ਮੈਂ 1:27 ਤੇ ਜੇਲ ਸੁਪਰਡੈਂਟ ਸਾਹਿਬ ਨੂੰ ਮੈਂ ਫੋਨ ਕੀਤਾ ਮੈਂ ਕਿਹਾ ਜੇਲ ਸੁਪਰਡੈਂਟ ਸਾਹਿਬ ਮੈਂ ਆਇਆ ਮੇਰੀ ਲੋਫਲ ਕਪੈਸਿਟੀ ਮੈਨੂੰ ਮਿਲਾਓ ਮੈਨੂੰ ਤੁਸੀਂ ਕਿਉਂ ਨਹੀਂ ਮਲਾਉਂਦੇ ਰਹੇ ਕਹਿੰਦੇ ਪੰਜ ਮਿੰਟ ਦੇ ਦਿਓ ਅਜੇ ਥੋੜੀ ਜਿਹੀ ਆਰਡਰ ਦੀ ਕਲੈਰਿਟੀ ਕਰਦੇ ਆਪੇ ਔਰ ਡੇਢ ਵਜਨ ਦਾ ਹੀ ਸੀ ਮਿੰਟ ਰਗੇ ਪਿੱਛੇ 6 ਹੁਣ 6 ਮਿੰਟ ਚ ਮੈਂ ਕੀ ਮੁਲਾਕਾਤ ਕਰਾਂ ਸਬਸਕੁਐਂਟਲੀ ਜਦੋਂ ਅਸੀਂ ਉਹਨਾਂ ਨੂੰ ਜਾ ਕੇ ਸਮਝਾਇਆ ਕਹਿੰਦੇ ਜੀ ਆਰਡਰ ਤਾਂ ਹਰਦੀਪ ਸਿੰਘ ਦਾ ਮੈਂ ਕਿਹਾ ਜੀ ਹਰਦੀਪ ਸਿੰਘ ਨੇ ਤਾਂ ਐਪਲੀਕੇਸ਼ਨ ਪਾਈ ਸੀ ਆਰਡਰ ਤਾਂ ਪਾਈ ਸੰਦੀਪ ਸਿੰਘ ਨੂੰ ਮਿਲਦਾ ਸਬਸਕੁਐਂਟਲੀ ਫਿਰ ਜਦੋਂ ਭਾਈ ਫਾਈਨਲੀ ਇਸ ਭਾਈ ਸੰਦੀਪ ਸਿੰਘ ਨੂੰ ਸਾਨੂੰ ਲਾਇਆ ਗਿਆ ਲਗਭਗ 25 30 35 ਮਿੰਟ ਲਾਇਆ ਹੈ ਸੋ ਜਿਹੜੇ ਫਿਰ ਉਹਨਾਂ ਨੇ ਜਿਹੜੀ ਫਿਰ ਕਹਾਣੀ ਸੁਣਾਈ ਆਪਣੀ ਕੁੱਟ ਮਾਰਦੀ ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਇਸ ਗੱਲ ਤੇ ਕਰਾਂਗਾ ਕਿ ਦੇਖੋ ਇੱਥੇ ਕੋਈ ਇਸ ਤਰੀਕੇ ਦਾ ਮਾਮਲਾ ਨਹੀਂ ਕੋਈ ਕੱਲ ਨੂੰ ਕਹਿ ਦੇਵੇ ਵੀ ਇੱਥੇ ਆ ਕੇ ਕੋਈ ਵਕੀਲ ਸਾਹਿਬ ਆਏ ਜੋ ਕੋਈ ਇਸ ਤਰੀਕੇ ਦੀ ਪ੍ਰੋਵੋਕੇਟਿਵ ਜੋ ਕੋਈ ਇਸ ਤਰੀਕੇ ਦੀ ਸਪੀਚ ਦੇ ਗਏ ਸਟੇਟਮੈਂਟ ਜੋ ਕੋਈ ਇਸ ਤਰੀਕੇ ਦੀ ਕਰ ਗਏ ਵੀ ਅਜ ਜਿਹਦੇ ਨਾਲ ਕੋਈ ਕੱਲ ਨੂੰ ਕੋਈ ਪ੍ਰੋਵੋਕ ਹੋ ਜਾਵੇ ਦੇਖੋ ਮੈਂ ਇੱਕ ਚੀਜ਼ ਜ਼ਰੂਰ ਕਹਾਂਗਾ ਕਿ ਆਪਾਂ ਇਹ ਜਿਹੜੀ ਫਾਈਟੇ ਮਾਨਸਾ ਬੈਠੇ ਨੇ ਕਿਉਂਕਿ ਕੋਈ ਹੋ ਜੇ ਮਕਰੋ ਗਲਤ ਅਸਾਂਗਾ ਤਾਂ ਬਹੁਤ ਧਾਰਮਿਕ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੇਗੀ। ਮੈਂ ਕਰਖਸ਼ ਕਰਾਂਗੇ ਇਸ ਗੱਲ ਦਾ ਜਿਆਦਾ ਨਹੀਂ ਆਪਾਂ ਉੱਥੇ ਤੇ ਜਾਵਾਂਗੇ ਕਿਉਂਕਿ ਮੈਨੂੰ ਲੱਗਦਾ ਮੈਂ ਵੀ ਇੱਕ ਆਮ ਬੰਦਾ ਹੀ ਆ ਘਰ ਤੋਂ ਹੀ ਉੱਠਿਆ ਸੀ ਪਿੰਡਾਂ ਪੁੰਡਾਂ ਵਾਲੀ ਬੱਚੇ ਆ ਸੋ ਮੈਨੂੰ ਇਹ ਲੱਗਦਾ ਵੀ ਜੇ ਮੈਂ ਕੋਈ ਇਸ ਤਰ੍ਹਾਂ ਕੀ ਦੀ ਗੱਲ ਕਰਾਂ ਤਾਂ ਕੱਲ ਨੂੰ ਕੋਈ ਕਵੇ ਯਾਰ ਤੁਸੀਂ ਇਸ ਤਰ੍ਹਾਂ ਕੀ ਦੀ ਸਪੀਚ ਕਰਤੀ ਯਾਰ ਉਹ ਲਾਅ ਐਂਡ ਆਰਡਰ ਡਿਸਟਰਬ ਹੋ ਗਿਆ ਜੀ। ਪਰ ਮੈਂ ਇੱਕੋ ਗੱਲ ਹੀ ਕਹਾਂਗਾ ਕਿ ਜੋ ਆ ਜੋ ਉਹਨਾਂ ਨੇ ਉੱਥੇ ਗੱਲਾਂ ਕਰੀਆਂ ਭਾਈ ਸਾਹਿਬ ਨੇ ਔਰ ਤੁਸੀਂ ਇਹ ਦੇਖੋ ਵੀ ਮੈਨੂੰ ਮੇਰੀ ਟੀਮ ਇਸ ਸਟੈਟ ਤੋਂ ਵੀ ਸਾਨੂੰ ਕੱਲਿਆਂ ਨੂੰ ਮੌਕਾ ਦਿੱਤੇ ਦੋ ਡਿਪਟੀ ਜੇਲ ਸੁਪਰਡੈਂਟ ਸਾਡੇ ਨਾਲ ਬਿਠਾਤੇ ਜਦੋਂ ਭਾਈ ਸਾਹਿਬ ਆਏ ਤੇ ਭਾਈ ਸਾਹਿਬ ਨੂੰ ਮੈਂ ਕਿਹਾ ਲਖਾ ਭਾਈ ਸਾਹਿਬ ਮੈਂ ਆਇਆ ਮੈਂ ਲਾਇਰ ਹਾਂ ਤੁਸੀਂ ਮੈਨੂੰ ਇੱਕ ਇੱਕ ਚੀਜ਼ ਖੋਲ ਕੇ ਦੱਸੋ ਜੀ ਮੈ ਸਾਰਾ ਕੁਝ ਪੁੱਛਣਾ ਹੈ ਕਿਵੇਂ-ਕਿਵੇਂ ਇਨਸੀਡੈਂਟਸ ਹੋਇਆ ਹੈ ਪਰ ਜੋ ਕਹਾਣੀ ਉਹਨਾਂ ਨੇ ਬਿਆਨ ਕੀਤੀ ਮੈਂ ਸਾਰੀ ਖੋਲ ਕੇ ਨਹੀਂ ਦੱਸਾਂਗਾ ਬਹੁਤ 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 ਪੇਨਫੁਲ ਹੈ ਜੋਕਾਣੀ ਬਿਆਨ ਕੀਤੀ ਏ ਜੋ ਗਮਾਲਾ ਸਾਹਿਬ ਤੋਂ ਲੈ ਕੇ ਕੇਸਾਂ ਤੋਂ ਲੈ ਕੇ ਕਿਸ ਤਰੀਕੇ ਦੇ ਨਾਲ ਕੱਪੜੇ ਲੁਆਏ ਉੱਪਰੋਂ ਲੈ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪਟੇ ਮਾਰੇ ਸੁੱਕੇ ਧੰਨ ਤੇ ਮਾਰੇ ਫਿਰ ਉਹਨੂੰ ਗਿੱਲੇ ਧੰਨ ਕਰਨ ਤੋਂ ਬਾਅਦ ਗਿੱਲਾ ਪਟਾ ਕਰਕੇ ਮਾਰਿਆ ਕਿਉਂਕਿ ਟੌਰ ਤਰੀਕੇ ਬਹੁਤ ਨੇ ਇਹਨਾਂ ਕੋਲ ਤਸੱਦਰ ਧੰਨ ਤੇ ਬਹੁਤ ਜ਼ਿਆਦਾ ਐਕਸਪੀਰੀਅੰਸ ਨਹੀਂ ਤਾਂ ਭਾਈ ਮੰਮਣ ਵਾਲੀਆਂ ਗੱਲਾਂ ਨੇ ਸੋ ਮੈਂ ਜਿਸ ਤਰੀਕੇ ਦੇ ਨਾਲ ਉਹਨੇ ਸਾਨੂੰ ਸਾਰੀ ਗੱਲਬਾਤ ਦੱਸੀ ਔਰ ਇੱਕ ਚੀਜ਼ ਜਿਹੜੀ ਸਭ ਤੋਂ ਪੇਨਫੁਲ ਸੀ ਹੋਏ ਸੀ ਮੈਂ ਖਿਆ ਭਾਜੀ ਪਿੱਛੇ ਤਾਂ ਦੇਖਿਆ ਨਹੀਂ ਜਾ ਰਿਹਾ ਕਹਿੰਦੇ ਜੀ ਵੀ ਤੁਸੀਂ ਇਹ ਦੇਖੋ ਵੀ ਤਿੰਨ ਕਸ਼ੇਰੇ ਮੇਰੇ ਖੂਨ ਨਾਲ ਲਤਪਤ ਹੋ ਗਏ ਜਦੋਂ ਆਪਾਂ ਆਪਾਂ ਕਸ਼ੇਰੇ ਨਿਚੋੜਦੇ ਆ ਨਾ ਉਸ ਤਰੀਕੇ ਨਾਲ ਆਪਾਂ ਉਹਨਾਂ ਦਾ ਖੂਨ ਨਿਚੜਿਆ ਤੇ ਜਿਸ ਤੌਰ ਤਰੀਕੇ ਨਾਲ ਐਡੀ ਮੋਟੀ ਉਹਨਾਂ ਨੇ ਕਿਹਾ ਭਾਜੀ ਵੀ ਛੋਟੀ ਸੀ ਜਿਸ ਤਰੀਕੇ ਨਾਲ ਉਹਨਾਂ ਨੇ ਥੱਲ ਨੂੰ ਫੇ ਫੇਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤੇ ਥੱਲੇ ਇਹਨਾਂ ਦਾ ਬੌਂਡ ਹੈ ਪੈਰ 'ਚ ਬੌਂਡ ਕਾਫੀ ਸੈਂਟੀਮੀਟਰ ਦੇ ਤੇ ਉਸ ਤੋਂ ਉੱਪਰ ਦੀ ਗੱਲ ਇਹ ਦੱਸੀ ਹੈ ਕਿ 4 ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ 4 ਦਿਨ ਤੱਕ ਮੈਨੂੰ ਕੋਈ ਮੈਡੀਕਲ ਕੇਅਰ ਨਹੀਂ ਦਿੱਤੀ ਗਈ ਹੌਸਲਾ ਰੱਖੋ ਭਾਜੀ ਪਲੀਜ਼ ਹੌਸਲਾ ਰੱਖੋ ਇਹ ਬੜਾ ਮੈਨੂੰ ਮੈਂ ਤੁਹਾਨੂੰ ਇੱਕ ਕੱਲ ਮੈਂ ਇੱਕ ਕੱਲ ਝੂਰ ਕਹਾਂਗਾ ਮਾਨ ਸਾਹਿਬ ਬੈਠੇ ਨੇ ਹੁਣ ਜਥੇਦਾਰ ਹਮਾਰਾ ਸਭ ਦੇ ਫਾਦਰ ਸਾਹਿਬ ਬੈਠੇ ਨੇ ਮੈਂ ਇੱਕ ਮੈਂ ਦੋਵੇਂ ਭਰਾ ਹੀ ਇਮੋਸ਼ਨਲ ਹੋ ਗਏ ਨੇ ਸਾਡੇ ਭਰਾ ਨੇ ਬਹੁਤ ਇਮੋਸ਼ਨਲ ਸਮਾਂ ਹੈ ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਦੇਖੋ ਹੁਣ ਜਿਹੜਾ ਸਮਾਂ ਹੈ ਕੋਪਰ ਖੋਪੜੀ ਜੋ ਕੋੜਨਾ ਉਹ ਹਵਾਰਾ ਸਭ ਦੇ ਫਾਦਰ ਸਾਹਿਬ ਇੱਥੇ ਨੇ ਇਧਰ ਮਾਨ ਸਾਹਿਬ ਨੇ ਸਾਰੇ ਭੈਣ ਭਰਾ ਹੀ ਬੈਠੇ ਆਪਾਂ ਸੋ ਮੇਰਾ ਵੀ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਮਾਨ ਸਾਹਿਬ ਇੱਕ ਗੱਲ ਜ਼ਰੂਰ ਸੁਣਿਓ ਪਲੀਜ਼ ਜਿ ਮੈਨੂੰ ਵੀ ਲੱਗਦਾ ਵੀ ਜਿਵੇਂ ਮੈਂ ਕਾਲਾ ਕੋਟ ਆਪਣਾ ਕਾਰ ਚ ਉਤਾਰ ਕੇ ਆਇਆ ਔਰ ਮੈਂ ਉਧਰਤੀ ਯੂਨੀਫਾਰਮ ਪਾਈਏ ਮਤਲਬ ਅਦਰਵਾਇਜ਼ ਮੈਂ ਸਟਾਰਟਿੰਗ ਆ ਜਿਸ ਦਾ ਉਹ ਕਿਤੀ ਸੀ ਵੀ ਮੇਰਾ ਮੇਰਾ ਅਧਿਕਾਰ ਕੋਟਾਂ ਚ ਵੱਖਰਾ ਹੈ ਪਰ ਬੀਗ ਹੈ ਪੰਜਾਬ ਦੇ ਵਿੱਚ ਤਾਂ ਯਾਰ ਅਸੀਂ ਵੀ ਪੰਜਾਬ ਦੇ ਹੀ ਰਹਨਾਂ ਹਾਂ ਅਸੀਂ ਵੀ ਸਿੱਖ ਪਰਿਵਾਰਾਂ ਦੀ ਹਾਂ ਜਿਹੜਾ ਅਤਿਗੜ ਸਾਹਿਬ ਨੂੰ ਬਲੌਕ ਕਰਦੇ ਆਂ ਜਿੱਥੇ ਛੋਟੇ ਸਾਬਜਾਦਾਂ ਦੇ ਨਾਲ ਇਸ ਲੈਵਲ ਦੇ ਤਸੱਦਦ ਹੋਏ ਨੇ ਪਾਪੇ ਵੀ ਵੇਖੀਏ ਵੀ ਕੌਣ ਦੇ ਤਸੱਦਦ ਕਿਸ ਲੈਵਲ ਦੇ ਨੇ ਕਿੱਡੀਆਂ-ਕਿੱਡੀਆਂ ਵੱਡੀਆਂ ਸਾੜੀਆਂ ਸ਼ਾਹਤਾ ਨੇ ਸੋ ਮੈਂ ਦੇਖੋ ਜੋ ਮਾਮਲਾ ਹੋਇਆ ਮੈਂ ਇੱਥੋਂ ਵੀ ਗੱਲ ਕਰਾਂਗਾ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਨਹੀਂ ਸੀ ਹੋਣਾ ਚਾਹੀਦਾ ਕਿਉਂ ਹੋਇਆ ਇਹਦੇ ਤੇ ਵੀ ਸਵਾਲ ਨੇ ਕੀ ਕਾਰਨ ਇਸ ਮਾਮਲੇ ਨੂੰ ਹੋਤੇ ਪਰ ਜਿਹੜੀ ਗੱਲਬਾਤ ਉੱਥੇ ਹੋਈ ਹੈ ਪਰ ਜੋ ਉਹਨਾਂ ਨੇ ਮੈਨੂੰ ਦੱਸਿਆ ਵੀ ਭਾਜੀ ਸੱਤ ਦੇਣਾ ਮੈਨੂੰ ਲੋਕਅਪ ਚ ਰੱਖਿਆ ਉਹ ਤੇ ਇੱਕ ਸਵਾਲ ਹੈ ਮਾਨਸਾ ਬੈਠੇ ਨੇ ਬਹੁਤ ਇੰਪੋਰਟੈਂਟ ਗੱਲ ਮੈਂ ਡਿਸਕਸ ਕਰਨੀ ਹੈ ਅੰਕਲ ਦੇ ਬੈਠੇ ਨੇ ਇੰਪੋਰਟੈਂਟ ਗੱਲ ਕੀ ਹੈ ਕਿ ਜਿੱਥੇ ਕਿਤੇ ਧੱਕਾ ਹੋਇਆ ਹੈ ਦੇਖੋ ਆਪਾਂ ਆਪਾਂ ਇੰਕਰੀਟਿਸ ਮੈਂ ਤੁਹਾਨੂੰ ਜਰੂਰ ਮੈਂ ਇੱਥੇ ਮੈਸੇਜ ਲਾऊंगा ਕਿ ਪ੍ਰੋਟੈਸਟ ਹੋਇਆ ਜਿੱਥੇ ਰੱਖਿਆ ਸਾਨੂੰ ਅਧਿਕਾਰ ਹੈ ਪ੍ਰੋਟੈਸਟ ਕਰਨ ਦਾ ਪ੍ਰੋਟੈਸਟ ਪੀਸਫੁਲ ਹੋਣਾ ਚਾਹੀਦਾ ਹੈ ਜੋ ਕਿ ਆ ਦੇਖੋ ਕਿਸ ਤਰੀਕੇ ਦੇ ਨਾਲ ਸਾਡੀ ਸੰਗਤ ਸਾਰੀ ਸੁਣਦੀ ਹੈ peaceful protest ਕਰਨ ਸਾਡਾ ਕਨਸਟੀਟਿਊਸ਼ਨਲ ਅਧਿਕਾਰ ਹੈ ਸਾਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਮੈਂ ਗੱਲ ਕਰਦਾ ਹਾਂ ਕਿ ਜਿਸ ਤੌਰ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਚਲੋ ਅਸੀਂ ਲਾਇਰਜ਼ ਹਾਂ ਲਾਇਰਜ਼ ਆ ਕੇ ਕੇਸ ਆਰ ਡਿਊਟੀਆਂ ਓਨਲੀ ਟੂ ਪ੍ਰੈਜ਼ੈਂਟ ਦੀ ਮੈਟਰ ਬਿਫੋਰ ਦੀ ਔਨਰੇਬਲ ਕੋਰਟ ਪੋਜੀਟਿਵਲੀ ਐਂਡ ਦਾ ਰਾਈਟ ਨਾਓ ਦਿਸ ਇਜ਼ ਅ ਪੈਰੋਗ੍ਰੇਟਿਵ ਆਫ ਦੀ ਜੁਡੀਸ਼ੀਅਲ ਆਫਿਸਰਸ ਦਾ ਅਧਿਕਾਰ ਹੈ ਵੀ ਉਹਨਾਂ ਨੇ ਸਾਡੇ ਮਾਨਯੋਗਾਂ ਨੇ ਜਿਹੜੇ ਸਾਡੇ ਆਰਡਰਸ ਪਾਸ ਕਰਨੇ ਨੇ ਪਰ ਇਸ ਕੇਸ 'ਚ ਮੈਂ ਰੀਅਲੀ ਮੇਰੀ ਕੁਲਪਕ 17-18 ਸਾਲ ਦੀ وکਾਲਤ ਹੈ ਮਾਨ ਸਾਹਿਬ ਮੈਂ 2007 ਦਾ ਪਾਸੋਂ ਪਾ ਇਹ ਪਹਿਲੀ ਦਫਾ ਹੋਇਆ ਹੈ ਵੀ ਜਦੋਂ ਅਨਲੇਬਲ ਕੋਰਸ ਵੀ ਆਰਡਰ ਕਰਨਾ ਵੀ ਤੁਸੀਂ ਉਹਨਾਂ ਨੂੰ ਬੋਡੀ ਨੂੰ ਮੈਡੀਕਲ ਚੈੱਕਅਪ ਕਰਾਓ ਦੋੜ ਬਿਠਾਤੇ ਪਹਿਲਾਂ ਇਹ ਏ ਸੈਂਟਰਲ ਜੇਲ ਪਟਿਆਲਾ ਨੂੰ ਸਰਸਿੰਗ ਵਾਲੇ ਲਈ ਫੇਰਾ ਸੁਪਰਟੈਂਡੈਂਟ ਜੇਲ ਸੰਗਰੂਰ ਪਰ ਤੁਸੀਂ ਮੈਂ ਕੀ ਕਹਾਂ ਕੋਰਸ ਨੇ ਆਰਡਰ ਕਰਨ ਤੋਂ ਬਾਅਦ ਕੋਰਸ ਨੇ ਇਮੀਡੀਏਟਲੀ ਮੇਲਸ ਪਾਈਆਂ ਨੇ ਕਿ ਸਾਡੇ ਆਰਡਰਸ ਸੀ ਕੰਪਲੈਂਸ ਕੀਤੀ ਜਾਵੇ ਜਿਹਦੀ ਜਿਹਦੀ ਸਾਡੇ ਕੋਲ ਕੰਪਲੈਂਸ ਰਿਪੋਰਟਸ ਪਈਆਂ ਨੇ ਉਹ ਕੰਪਲੈਂਸ ਕਰਨ ਦੀ ਬਜਾਏ ਨਾ ਕੰਮ ਕੀਤੀ ਤੇ ਜਿਹੜੇ ਅੱਜ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਣਾ ਸੀ ਸਵੇਰੇ 10 ਵਜੇ ਕੋਰਟ 'ਚ ਹਾਜ਼ਰ ਕਰਨਾ ਸੀ ਨਾ ਅੱਜ ਕੀਤੀ ਜਿਹਦਾ ਮੈਂ ਜਾ ਕੇ ਸੱਚੀ ਮੁੱਠੀ ਆਪਣੀ ਅੱਖੀਂ ਹੀ ਵੇਖਿਆ ਕਿ 1 ਵਜੇ 10 ਵਜੇ ਤੁਸੀਂ ਕੋਰਟ 'ਚ ਪੇਸ਼ ਕਰਨਾ ਸੀ 1 ਵਜੇ ਤੱਕ ਤਾਂ ਤੁਸੀਂ ਉਹਨਾਂ ਨੂੰ ਜੇਲ੍ਹ ਦੀ ਬੈਰਕ 'ਚ ਰੱਖਿਆ ਇਹਦਾ ਮਤਲਬ ਫਿਰ ਕਿੱਥੇ ਗਿਆ ਕੋਣੋ ਤੁਸੀਂ ਹੁਣ ਇਹ ਸੈਕੰਡ ਅਸਪੈਕਟ 'ਤੇ ਉੱਪਰ ਆਪਾਂ ਡਿਸਕਸ ਕਰ ਲੈਨੇ ਆ ਬਹੁਤ ਇੰਪੋਰਟੈਂਟ ਵਿਸ਼ਾ ਹੈ ਕਿ ਜਿਹੜੇ ਜੇਲ ਅਥਾਰਟिटीज ਨੇ ਮੈਂ ਕਹਿੰਨਾ ਜੀ ਡੀਜੀਪੀ ਜੇਲ ਸਾਹਿਬ ਲੈ ਕੇ ਥੱਲੇ ਤੱਕ ਜਿਹੜਾ ਭਾਵੇਂ ਕਨਸਟੈਂਟ ਰੈਂਕ ਹੈ ਕਿ ਇਹਨਾਂ ਦਾ ਰਾਈਟ ਨਾਉ ਇਹਨਾਂ ਦੀ ਡਿਊਟੀ ਨਹੀਂ ਸਾਡੀਆਂ ਮਾਨਜੋ ਕੋਰਟਸ ਦੇ ਆਰਡਰਸ ਦੀ ਕੰਪਲੈਂਸ ਕਰਨ ਦੀ ਜੇ ਇਹਨਾਂ ਨੇ ਕੰਪਲੈਂਸ ਨਹੀਂ ਕਰਨੀ ਜੇ ਇਸ ਤਰੀਕੇ ਨਾਲ ਡਿਸਓਬਿਡੀਅੰਸ ਕਰਨੀ ਹੋਰ ਵੀ ਨਹੀਂ ਡਿਸਓਬਿਡੀਅੰਸ ਹੈ ਕਿਉਂਕਿ ਆਪਣੇ ਧਿਆਨ ਚ ਸੀ ਵੀ ਇਹ ਮਾਮਲਾ ਕੋਟ ਪੈ ਰਹੀ ਹੈ ਔਰ ਆਪਾਂ ਜਾਣ ਬੁੱਝ ਕੇ ਆਪਾਂ ਨੂੰ ਉਹਨੂੰ ਬਸ ਚ ਬਿਠਾ ਕੇ ਤੇ ਆਪਾਂ ਉੱਥੇ ਸਗਰੂਪ ਛੱਡ ਕੇ ਆਏ ਸੋ ਮੈਂ ਸਿਰਫ ਇਨੀ ਗੱਲ ਹੀ ਕਹਾਂਗਾ ਕਿ ਹੁਣ ਸਟੇਟਮੈਂਟ ਹੋ ਚੁੱਕੀ ਹੈ ਅਸੀਂ ਪੂਰੀ ਮੈਂ ਸ਼ੋਰ ਕਰਦਾ ਜੰਨੇ ਵੀ ਇੱਥੇ ਸੰਗਤ ਹੈ ਮੈਂ ਸ਼ੋਰ ਅਸਰਾ ਦੀ ਕਰਦਾ ਵੀ ਜਿਸ ਦਿਨ ਦਾ ਮਾਮਲਾ ਹੋਇਆ ਮਾਨਸਾ ਮੈਂ ਹਾਈ ਕੋਰਟ ਛੱਡ ਕੇ ਮੈਂ ਪਟਿਆਲਾ ਗਿਆ ਅੰਕਲ ਬੈਠ ਨੇ ਹਵਾਰਾ ਸਾਹਿਬ ਮੈਂ ਪਹਿਲੇ ਦਿਨ ਆਪਾਂ ਨੂੰ ਮਿਲ ਕੇ ਗਏ ਸੀ ਇਹਨਾਂ ਤੋਂ ਸ਼ੁਰੂਆਤ ਲਿਆ ਅੰਕਲ ਤੋਂ ਆਸ਼ੀਰਵਾਦ ਲੈ ਕੇ ਅਸੀਂ ਆਪਣੀ ਸੰਘਰਸ਼ ਵਿਢਿਆ ਦੋਵੇਂ ਭਰਾ ਮੇਰੇ ਕੋਲ ਬੈਠੇ ਨੇ ਇਹ ਮਾਨਸਾ ਕੋਈ ਅਸੀਂ ਅੱਜ ਦੇ ਨਹੀਂ ਅਸੀਂ ਜਿਸ ਦਿਨ ਅਸੀਂ ਵੀਰੇਣਾ ਕੋ ਗਏ ਸੀ ਨਾ ਅਸੀਂ ਉਸ ਦਿਨ ਦੇ ਜੁੜੇ ਹਾਂ ਸੋ ਸਿਰਫ ਇੰਨੀ ਗੱਲ ਹੀ ਕਹਾਂਗੇ ਕਿ ਦੇਖੋ ਜਿਹੜੀ ਵੀ ਰਿਪੋਰਟਸ ਸੁਣੀਆਂ ਨੇ ਐਸਐਮਓ ਸਾਹਿਬ ਨੂੰ ਕਿਹਾ ਸੀ ਤੁਸੀਂ ਮੈਡੀਕਲ ਬੋਰਡ ਕਨਸਟੀਟਿਊਟ ਕਰੋ ਜੇ ਦੇਖਿਆ ਜਾਵੇ ਐਸਐਮਓ ਸਾਹਿਬ ਨੇ ਕੰਪਲੈਂਸ ਕਰਤੀ ਬੋਰਡ ਕਨਸਟੀਟਿਊਟ ਕਰਤਾ ਜੇਕਰ ਨਹੀਂ ਪ੍ਰੋਡਿਊਸ ਕੀਤਾ ਤਾਂ ਐਸਐਮਓ ਸਾਹਿਬ ਫੇਰੀ ਰਿਪੋਰਟ ਦੇਣਗੇ ਫੇਰੀ ਰਿਪੋਰਟ ਮੁਕੀ ਜਾ ਸਾਹਿਬ ਨੇ ਜੇ ਰਿਪੋਰਟ ਆਏਗੀ ਵੀ ਭਾਈ ਇਹਨਾਂ ਨੇ ਕਨਸਟੀਟਿਊਟ ਕਰਤਾ ਸੀ ਪਰ ਨਹੀਂ ਪ੍ਰੋਡਿਊਸ ਕੀਤਾ ਤਾਂ ਫਿਰ ਉਹਨਾਂ ਨੇ ਬਰ ਕੋਰਸ ਦੀ ਉੱਪਰ ਟੇਕ ਹੈ ਉਹ ਆਪਣਾ ਜਿਹੜਾ ਵੀ ਉਹਨਾਂ ਨੇ ਲਿਖੜ ਤੁਸੀਂ ਕਹੜੋ ਐਕਚੁਅਲ ਕਰਨਾ ਹੈ ਉਹਨਾਂ ਨੂੰ ਕੋਰਸ ਨੇ ਕਰਨਾ ਹੀ ਕਰ ਸੋ ਮੈਂ ਵਾਈਂਡ ਅਪ ਕਰਦਾ ਉਸ ਤੋਂ ਉੱਪਰ ਵੀ ਭਾਵੇਂ ਆਨਰੇਬਲ ਹਾਈ ਕੋਰਟਸ ਨੇ ਸੁਪਰੀਮ ਕੋਰਟਸ ਨੇ ਟੇਕ ਆ ਜਾ ਕੇ ਅੱਜ ਅਸੀਂ ਅੱਜ ਗੱਲ ਕਰਦੇ ਸੀ ਮਾਨ ਸਾਹਿਬ ਇੱਕ ਛੋਟੀ ਜਿਹੀ ਇੱਕ ਮਿੰਟ ਦੀ ਗੱਲ ਸੁਣਾਉਣਾ ਕਿਤੇ ਕੋਈ ਪੰਜਾਬ ਚ ਕਿਤੇ ਕਿਤੇ ਵੀ ਪੰਗਾ ਪੈ ਜਵੇ ਹਰਿਆਣੇ ਚ ਪੈ ਜਵੇ ਪਰ ਇੱਕ ਗੱਲ ਜੋ ਕਹਿੰਦੇ ਨੇ ਲੋਕ ਸਾਰੇ ਵੀ ਆਰ ਕੋਈ ਨਹੀਂ ਤੂੰ ਅੱਜ ਮਰਨਾ ੱੱਕਾ ਕਰ ਲਿਆ ਤੈਨੂੰ ਕੋਰਟ ਚ ਵਿਖਾਂਗੇ ਤੇ ਕੋਰਟ ਤੇ ਟੇਕ ਅੱਜ ਵੀ ਹੁੰਦੀ ਹੋਈ ਏ ਲੋਕਾਂ ਦਾ ਕਿਤੇ ਤੇ ਫੇਟੇ ਉਹਨੇ ਨਾ ਬਰ ਕੋਰਟ ਤੇ ਫੇਟੇ ਸੋ ਮੈਂ ਸਾਰਿਆਂ ਨੂੰ ਇੱਕੋ ਗੱਲ ਕਹਾਂਗਾ ਕਿ ਬਹੁਤ ਸੋਹਣੇ ਤਰੀਕੇ ਨਾਲ ਪੀਸਫੁਲ ਪ੍ਰੋਟੈਸਟ ਕੀਤਾ ਆਪਾਂ ਆਪਣੀ ਲੜਾਈ ਸ਼ਾਂਤਮਈ ਜਿਹੜਾ ਲੀਗਲ ਰੈਮਡੀਜ਼ ਅਵੇਲ ਕਰਨੀਆਂ ਨੇ ਆਪਾਂ ਉਸ ਮੁਤਾਬਕ ਕਰੀਏ ਤੇ ਸੈਕੰਡ ਡਿਸਓਬਿਡੀਅੰਸ ਜਿਹੜੇ ਕਰਦੇ ਨੇ ਉਹ ਆਪਕੀ ਕਰਨ ਨੂੰ ਖਮਿਆਜੇ ਪੁੱਤ ਰਣਗੇ ਸੋ ਆਪਾਂ ਜਿਹੜੀ ਵੀ ਵੀਰੇ ਦੀ ਸਟੇਟਮੈਂਟ ਸੰਦੀਪ ਦੀ ਅਸੀਂ ਮੁਲਾਕਾਤ ਕਰਕੇ ਆਏ ਆ ਆਦਰਵਾਇਜ਼ ਇੱਕ ਗੱਲ ਜਰੂਰ ਕਹਾਂਗਾ ਜਾਂਦਾ ਜਾਂਦਾ ਕੀ ਭਾਈ ਸੰਦੀਪ ਸਿੰਘ ਸੁਣੀ 35 ਮਿੰਟ ਬੈਠੇ ਆ ਮੈਂ ਗੱਲ ਕਹਿ ਸਕਦਾ ਆ ਵੀ ਜਿਸ ਤਰੀਕੇ ਦਾ ਤਸੱਦੁਰ ਟਾਂ ਤੋਂ ਬਾਅਦ ਵੀ ਪੂਰਾ ਜਲੋਅ ਔਰ ਪੂਰੀ ਚੜਤੀ ਖੜਾ ਦਿੰਦੇ ਨੇ ਬਸ ਇੰਨੀ ਗੱਲ ਆ ਬਹੁਤ ਬਹੁਤ ਧੰਨਵਾਦ ਬਾਈਗਨੂ ਜੀ ਦਾ ਖਾਲਸਾ ਸ਼੍ਰੀ ਬਾਈਗਨੂ ਜੀ ਦਾ ਬਹੁਤ